ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਬਹੁਤ ਸਾਰੇ ਸਵਾਲ ਵਿਦਿਆਰਥੀਆਂ ਦੇ ਆਉਂਦੇ ਸੀ ਕਿ Masters, double masters, spouse visa, ਇਹਦੇ ਉੱਪਰ ਤੁਸੀਂ ਚੀਮਾ ਜੀ ਤੋਂ ਸਵਾਲ ਪੁੱਛੋ। ਸੋ ਅੱਜ ਚੀਮਾ ਜੀ ਨੂੰ ਇਹਦੇ ਉੱਪਰ ਜਾਣਕਾਰੀ A to Z ਹਾਸਲ ਕਰਾਂਗੇ। ਮਨਪ੍ਰੀਤ ਚੀਮਾ ਜੀ ਸਟੱਡੀ ਸਕੇਅਰ ਦੇ Australia ਦੇ ਐਕਸਪਰਟ ਨੇ। ਚੀਮਾ ਜੀ, ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਚੀਮਾ ਜੀ, Masters, Double Masters ਕਿਹੜੇ ਕਰ ਸਕਦੇ ਨੇ? ਸਪਾਊਸ visa ਕਿਹਨਾਂ ਨੂੰ ਮਿਲ ਸਕਦਾ ਹੈ? ਇੱਕ ਸਵਾਲ ਆਇਆ ਸੀ ਕਿਸੇ ਵਿਦਿਆਰਥੀ ਦਾ ਵੀ ਕੀ ਸਪਾਊਸ visa Australia 'ਚ ਖੁੱਲ੍ਹ ਗਏ? ਇਹਦੇ ਤੇ ਕਲੈਰਿਟੀ ਦਿਓ, ਕਿੰਨੇ ਸਪਾਊਸ visa ਆ ਰਹੇ ਨੇ ਔਰ ਮਾਸਟਰਸ ਦੇ visa ਦਾ ਟ੍ਰੈਂਡ ਕੀ ਹੈ ਔਰ ਡਬਲ ਮਾਸਟਰਸ ਕਿਹੜੇ ਕਿਹੜੇ ਜਾ ਸਕਦੇ ਆ, ਖਰਚਾ ਕਿੰਨਾ, ਫੰਡਸ ਕਿੰਨੇ, ਇਹ ਸਾਰੀਆਂ ਗੱਲਾਂ।
ਦੇਖੋ, ਮਾਸਟਰਸ ਦੇ ਵਿੱਚ ਬਹੁਤ ਬੱਚੇ ਅਪਲਾਈ ਕਰਦੇ ਆ। ਬੈਚਲਰਸ ਤੋਂ ਬਾਅਦ ਆਬਵੀਅਸਲੀ ਹਰ ਬੱਚਾ ਮਾਸਟਰਸ ਦੇ ਵਿੱਚ ਹੀ ਜਾਂਦਾ ਹੈ। ਔਰ visa ਸਕਸੈਸ ਰੇਟ ਮੈਂ ਤੁਸੀਂ ਪਹਿਲਾਂ ਦੱਸ ਦਿੰਦਾ, ਜਿਹੜਾ ਤੁਸੀਂ ਚੀਜ਼ ਪੁੱਛੀ ਵੀ ਸਕਸੈਸ ਰੇਟ ਕੀ ਆ। ਦੇਖੋ, ਬੈਚਲਰਸ ਨਾਲੋਂ ਡਬਲ ਹੁੰਦਾ ਹੈ ਮਾਸਟਰਸ ਦੇ ਵਿੱਚ ਸਕਸੈਸ ਰੇਟ, ਕਿਉਂਕਿ high commission ਨੂੰ ਵੀ ਲੱਗਦਾ ਕਿ ਮੈਚੁਰ ਬੱਚਾ ਆ ਰਿਹਾ ਹੈ, ਆਲਰੇਡੀ ਬੈਚਲਰਸ ਕਰ ਰੱਖੀ ਹੈ, ਉਹਨੂੰ ਆਪਣੇ ਕਰੀਅਰ ਦੇ ਲਈ ਉਹ ਫੋਕਸਡ ਹੈ। ਅੱਛੇ ਕੋਰਸ 'ਚ ਐਡਮਿਸ਼ਨ ਲੈਂਦੇ ਆ ਬੱਚੇ ਮਾਸਟਰਸ ਦੇ ਵਿੱਚ ਔਰ high commission ਬਹੁਤ ਖੁਸ਼ ਹੋ ਕੇ ਵੀਜ਼ਾਸ ਦਿੰਦਾ ਲੜਕਿਆਂ ਨੂੰ ਵੀ ਤੇ ਲੜਕੀਆਂ ਨੂੰ ਵੀ ਮਾਸਟਰਸ ਦੇ ਵਿੱਚ। ਜਿੰਨੇ ਬੈਚਲਰਸ ਦੇ ਵਿੱਚ ਲੜਕਿਆਂ ਦੇ ਵੀਜ਼ੇ ਆਉਂਦੇ ਆ, ਮਾਸਟਰਸ 'ਚ ਉਹਦੇ ਤੋਂ ਘੱਟੋ ਘੱਟ 20, 25, 30% ਐਕਸਟਰਾ ਵੀਜ਼ਾਸ ਮਿਲਦੇ ਆ ਮਾਸਟਰਸ ਦੇ ਵਿੱਚ। ਹੁਣ ਤੁਸੀਂ ਡਬਲ ਮਾਸਟਰਸ ਦੀ, ਕਈ ਵਾਰੀ ਬੱਚੇ ਆਉਂਦੇ ਆ, ਜੀ ਮੈਂ ਤਾਂ ਆਲਰੇਡੀ ਮਾਸਟਰਸ ਕੀਤੀ ਹੈ, ਮੈਨੂੰ ਸਾਰੇ ਏਜੰਟ ਬੋਲਦੇ ਆ ਜੀ ਮੇਰਾ ਤਾਂ ਹੁਣ ਹੋ ਨਹੀਂ ਸਕਦਾ। ਤਾਂ ਇੱਕ ਤਾਂ ਮੈਂ ਉਹ ਬੱਚਿਆਂ ਨੂੰ ਦੱਸਦਾ, ਚਾਹੇ ਤੁਸੀਂ ਆਲਰੇਡੀ ਮਾਸਟਰਸ ਕੀਤੀ ਹੈ, ਤੁਸੀਂ ਦੁਬਾਰਾ ਮਾਸਟਰਸ ਲਈ Australia ਅਪਲਾਈ ਕਰ ਸਕਦੇ ਹੋ। ਸਿਰਫ ਤੁਹਾਡਾ ਕਰੀਅਰ ਪ੍ਰੋਗਰੈਸ਼ਨ ਦੇਖਣਾ ਚਾਹੀਦਾ ਕਿ ਤੁਹਾਡਾ ਰੀਜ਼ਨ ਕੀ ਹੈ ਦੁਬਾਰਾ ਮਾਸਟਰਸ ਲੈਣ ਦਾ। ਮੰਨ ਲਓ ਤੁਸੀਂ ਐਮਐਡ ਕਰ ਰੱਖੀ ਹੈ, ਬੀਐਡ ਐਮਐਡ ਕਰ ਰੱਖੀ ਹੈ, ਜਾਂ ਤੁਸੀਂ ਬੈਚਲਰਸ ਤੋਂ ਬਾਅਦ ਤੁਸੀਂ ਅੱਗੇ ਹਜੇ ਹੋਰ ਟੀਚਿੰਗ ਦੇ ਪ੍ਰੋਫੈਸ਼ਨ 'ਚ ਜਾਣਾ ਚਾਹੁੰਦੇ ਹੋ, ਤਾਂ ਮਾਸਟਰਸ ਆਫ ਟੀਚਿੰਗ ਇੱਕ ਕੋਰਸ ਹੈ ਜਿਹਦੇ ਤੁਸੀਂ ਅਪਲਾਈ ਕਰ ਸਕਦੇ ਹੋ ਤੇ high commission ਕਦੀ ਵੀ ਮਨਾ ਨਹੀਂ ਕਰੇਗਾ। high commission ਨੂੰ ਵੀ ਪਤਾ ਕਿ ਇਹ ਬੱਚਾ ਆਲਰੇਡੀ, ਅਗਰ ਬੱਚੇ ਨੇ ਐਮਐਡ ਕੀਤੀ ਹੈ, ਤਾਂ ਜਿਹੜਾ Australia ਹੈ, Australia 'ਚ ਐਮਐਡ ਐਡਮਿਨ ਜੌਬਸ ਲਈ ਹੁੰਦੀ ਹੈ, ਨਾ ਕਿ ਟੀਚਿੰਗ ਲਈ। ਔਰ ਅਗਰ ਕੋਈ ਟੀਚਿੰਗ 'ਚ ਆਉਣਾ ਚਾਹੁੰਦਾ ਤਾਂ ਆਬਵੀਅਸਲੀ ਉਹਨੂੰ ਮਾਸਟਰ ਆਫ ਟੀਚਿੰਗ ਹੀ ਸਾਡੇ ਕੰਟਰੀ 'ਚ ਆ ਕੇ ਕਰਨੀ ਪਏਗੀ। ਸੋ ਇੱਕ ਲੌਜਿਕ ਸਮਝ ਆਉਂਦਾ ਕਿ ਬੱਚਾ ਕਿਉਂ ਮਾਸਟਰਸ ਤੋਂ ਬਾਅਦ ਦੁਬਾਰਾ ਮਾਸਟਰਸ ਲਈ ਜਾ ਰਿਹਾ। ਸੇਮ ਅਗਰ ਵੈਸੇ ਵੀ ਮਾਸਟਰ ਬਾਈ ਰਿਸਰਚ ਦੇ ਪ੍ਰੋਗਰਾਮਸ ਹੁੰਦੇ ਆ, ਤੁਸੀਂ ਆਲਰੇਡੀ ਮਾਸਟਰਸ ਕਰ ਰੱਖੇ, ਤੁਸੀਂ ਮਾਸਟਰ ਬਾਈ ਰਿਸਰਚ 'ਚ ਅਪਲਾਈ ਕਰ ਸਕਦੇ ਹੋ। ਉਹਦੇ ਵਿੱਚ ਬਹੁਤ ਅੱਛਾ ਸਕੋਪ ਹੈ, visa ਸਕਸੈਸ ਰੇਟ ਬਹੁਤ ਅੱਛਾ ਹੈ। ਸਾਡੇ ਕੋਲ universities ਹੈ ਜਿਹੜੀਆਂ 6.56 ਈਚ ਤੇ ਵੀ ਤੁਹਾਨੂੰ ਐਡਮਿਸ਼ਨ ਦੇ ਦਿੰਦੀਆਂ। PhD ਦੇ ਵਿੱਚ ਸਾਡੇ ਕੋਲ ਬੱਚੇ ਅਪਲਾਈ ਕਰ ਸਕਦੇ ਹੋ। ਜ਼ਿਆਦਾਤਰ universities ਡਾਇਰੈਕਟਲੀ PhD 'ਚ ਐਡਮਿਸ਼ਨ ਨਹੀਂ ਦਿੰਦੀਆਂ, ਪਰ ਸਾਡੇ ਕੋਲ ਇੱਕ university ਹੈ ਜਿਹੜੀ ਤੁਹਾਨੂੰ ਗਾਈਡ ਵੀ ਅਸਾਈਨ ਕਰੇਗੀ, 100% ਤੱਕ ਦੀਆਂ ਸਕਾਲਰਸ਼ਿਪਸ ਵੀ ਨੇ। ਔਰ ਅਗਰ ਤੁਸੀਂ ਆਲਰੇਡੀ ਇੱਥੇ ਮਾਸਟਰਸ ਕੀਤੀ ਹੈ, ਤੁਹਾਡੇ ਥੀਸਿਸ ਵਗੈਰਾ ਸਾਰੇ ਤੁਸੀਂ ਰਿਸਰਚ ਵਰਕ ਕਰ ਰੱਖਿਆ, ਤਾਂ ਤੁਸੀਂ PhD ਲਈ ਵੀ ਅਪਲਾਈ ਕਰ ਸਕਦੇ ਹੋ ਸਾਡੇ ਥਰੂ। ਔਰ ਇੱਕ ਵਾਰੀ ਜ਼ਰੂਰ ਆ ਕੇ ਤੁਸੀਂ ਅਸੈਸਮੈਂਟ ਜ਼ਰੂਰ ਕਰਵਾਓ। ਔਰ ਕਿਸੇ ਵੀ ਬੱਚੇ ਨੂੰ ਇਹ ਸੋਚਣ ਦੀ ਲੋੜ ਨਹੀਂ ਕਿ ਮੇਰੀ ਮਾਸਟਰਸ ਕੀਤੀ ਹੋਈ ਹੈ, ਮੈਨੂੰ ਤਾਂ ਦੁਬਾਰਾ visa ਨਹੀਂ ਮਿਲੇਗਾ, ਕਿਉਂਕਿ ਇਹ ਬਹੁਤ ਟ੍ਰੈਂਡ ਹੈ ਜੀ ਮਾਰਕੀਟ ਦੇ ਵਿੱਚ। ਏਜੰਟਸ ਕਹਿ ਦਿੰਦੇ ਆ ਜਾਂ ਚਲੋ ਜਿਹਦੇ ਤੋਂ ਵੀ ਬੱਚਾ ਗਾਈਡੈਂਸ ਲੈ ਰਿਹਾ, ਤੂੰ ਤਾਂ ਆਲਰੇਡੀ ਮਾਸਟਰਸ ਕਰ ਲਈ, ਹੁਣ ਤੂੰ ਕੀ ਕਰਨ ਜਾਏਗਾ?
ਹੁਣ ਤਾਂ ਤੈਨੂੰ visa ਨਹੀਂ ਦੇਣਾ ਗਵਰਨਮੈਂਟ ਨੇ, ਐਡਮਿਸ਼ਨ ਨਹੀਂ ਦੇਣੀ। ਤਾਂ ਮੈਂ ਬਿਲਕੁਲ ਕਲੀਅਰ ਕਰਦਾ, ਇਦਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਹੁੰਦੀ ਜੇ ਤੁਸੀਂ ਮਾਸਟਰਸ ਤੋਂ ਬਾਅਦ ਮਾਸਟਰਸ 'ਚ ਜਾ ਰਹੇ ਹੋ। ਸਿਰਫ ਤੁਹਾਡਾ ਰੀਜ਼ਨ ਕਲੀਅਰ ਹੋਣਾ ਚਾਹੀਦਾ ਕਿ ਰੀਜ਼ਨ ਕੀ ਇਹਦੇ ਪਿੱਛੇ ਮਾਸਟਰਸ ਚੂਜ਼ ਕਰਨ ਦਾ ਦੁਬਾਰਾ। ਦੂਸਰਾ, ਤੁਸੀਂ ਸਪਾਊਸ ਦਾ ਪੁੱਛਿਆ। ਦੇਖੋ, ਸਪਾਊਸ ਦਾ ਫੰਡਾ ਬਹੁਤ ਈਜ਼ੀ ਹੈ। ਅਗਰ ਪਹਿਲੀ ਗੱਲ, ਸਿਰਫ ਬੈਚਲਰਸ ਵਾਲੇ ਬੱਚੇ ਹੀ ਸਾਡੇ ਕੋਲ ਆਓ ਜਿਹੜੇ ਸਪਾਊਸ ਦੇ ਨਾਲ, ਜਿਹੜੇ ਮਤਲਬ ਮੈਰਿਡ ਨੇ ਔਰ ਮਾਸਟਰਸ 'ਚ ਜਾਣਾ ਚਾਹੁੰਦੇ ਆ। ਪਲੱਸ 2 ਵਾਲਿਆਂ ਦਾ visa ਨਹੀਂ ਆਉਂਦਾ ਸਪਾਊਸ ਦੇ ਵਿੱਚ, ਸਪਾਊਸ ਆਪਣਾ ਵਿਦ ਸਪਾਊਸ Australia ਦੇ ਵਿੱਚ ਖਾਸ ਕਰਕੇ। ਸੋ ਅਗਰ ਤੁਸੀਂ ਬੈਚਲਰਸ ਕੀਤੀ ਹੈ, ਤੁਸੀਂ ਮੈਰਿਡ ਹੋ ਔਰ ਤੁਹਾਡਾ ਜਿਹੜੇ ਸਪਾਊਸ ਹੈ, ਚਾਹੇ ਉਹ ਲੜਕਾ ਲੜਕੀ, ਉਹ ਵੀ ਬੈਚਲਰਸ ਐਟਲੀਸਟ ਕੀਤੀ ਹੋਈ ਆ ਉਹਨਾਂ ਨੇ, ਤਾਂ ਬੜੇ ਈਜ਼ੀਲੀ, ਔਰ ਕਰੰਟਲੀ ਉਹ ਵੀ ਵਰਕਿੰਗ ਨੇ ਜਾਂ ਜਿਸੇ ਬਿਜ਼ਨਸ ਹੈ ਤਾਂ ਬਿਜ਼ਨਸ 'ਚ ਇਨਵੋਲਵ ਹੈ, ਤਾਂ ਬਹੁਤ easily Australian high commission visa ਦੇ ਦਿੰਦਾ। ਦੇਖੋ, ਕਈ ਸਾਨੂੰ ਕਹਿੰਦੇ ਆ, ਮੈਂ ਤਾਂ ਦੇਖੋ ਪੜ੍ਹਨਾ ਤੇ ਲੜਕੀ ਨੇ ਹੈ ਔਰ ਲੜਕੇ ਦੇ documents high commission ਜਾਂ university ਕਿਉਂ ਦੇਖ ਰਹੀ ਹੈ? ਦੇਖੋ, ਇਵੈਂਚੁਅਲੀ ਬੱਚੇ ਲੜਕੇ ਨੇ ਵੀ ਨਾਲ ਜਾਣਾ ਜਾਂ ਲੜਕੀ ਨੇ ਨਾਲ ਜਾਣਾ, ਤਾਂ ਉਹ ਇੰਨਾ ਜ਼ਰੂਰ ਦੇਖਦੇ ਆ ਕਿ ਇਹ ਸਾਡੀ ਇਕਨੋਮੀ ਨੂੰ ਆ ਕੇ ਸਪੋਰਟ ਕਰ ਸਕਦੇ ਆ, ਇਹ ਇੱਥੇ ਆ ਕੇ ਕੰਮ ਕਰ ਸਕਦੇ ਆ, ਲੱਭ ਸਕਦੇ ਆ, ਇਹਨਾਂ ਦਾ ਉਹ ਲੈਵਲ ਹੈਗਾ। ਸੋ ਇਹ ਥੋੜੇ ਜਿਹੇ ਰੀਜ਼ਨਸ ਹੁੰਦੇ ਆ ਵੀ ਜਿਹੜਾ ਨਾਲ ਆ ਰਿਹਾ ਉਹਦੇ ਵੀ documents ਚੈੱਕ ਕਰਦੀ ਹੈ university ਜਾਂ high commission, ਔਰ university ਇਸ ਲਈ ਦੇਖਦੀ, ਉਹਨਾਂ ਦੀ ਇੱਕ ਰਿਸਪੌਂਸਿਬਿਲਟੀ ਬਣ ਜਾਂਦੀ ਹੈ। ਉਹ ਸੀਓਈ ਦੇ ਰਿਹਾ ਤੇ ਉਹਨਾਂ ਦੇ ਹੀ ਸੀਓਈ ਦੇ ਬੇਸ ਤੇ ਦੋਨਾਂ ਨੂੰ visa ਮਿਲਣਾ, ਤਾਂ ਉਹ ਦੋਨਾਂ ਦੀ ਇੱਕ ਰਿਸਪੌਂਸਿਬਿਲਟੀ ਬਣ ਜਾਂਦੀ ਹੈ ਦੇਖਣਾ ਕਿ ਐਕਚੁਅਲ ਦੇ ਵਿੱਚ ਕਿੰਨੇ ਕੁ genuine ਨੇ ਕਪਲ ਜਿਹੜੇ ਸਾਡੇ ਇੱਥੇ ਆ ਕੇ ਪੜ੍ਹਨਾ ਚਾਹੁੰਦੇ ਆ ਔਰ ਰੀਜ਼ਨ ਕੀ ਹੈ ਦੋਨਾਂ ਦਾ ਇਕੱਠੇ ਆ ਕੇ ਇੱਥੇ ਪੜ੍ਹਨ ਦਾ। ਸੋ ਕੁਝ universities ਸਾਡੇ ਕੋਲ ਹੈਗੀਆਂ ਜਿਹੜੀਆਂ ਰੀਸੈਂਟ ਮੈਰਿਜ ਵੀ ਐਕਸੈਪਟ ਕਰਦੀਆਂ ਨੇ। ਕਈ ਪਹਿਲਾਂ ਸੀਗਾ ਕਿ 1 ਸਾਲ ਪੁਰਾਣੀ, ਜਾਂ ਸਾਡੇ ਕੋਲ ਇੱਕ ਦੋ universities ਹੈ ਜਿਹੜੀਆਂ 2 ਸਾਲ ਪੁਰਾਣੀ ਮੈਰਿਜ ਵੀ ਲੈਂਦੀਆਂ। ਬਟ ਸਾਡੇ ਕੋਲ ਇੱਕ university ਇਦਾਂ ਦੀ ਵੀ ਜਿਹੜੀ it's like a very good university, top notch university ਹੈ, ਜਿਨ੍ਹਾਂ ਦੇ ਪਿਛਲੇ ਸਾਲ ਜਿੰਨੀਆਂ ਵੀ ਫਾਈਲਾਂ ਲੱਗੀਆਂ high commission 'ਚ, ਸਾਰੇ ਵੀਜ਼ੇ ਨਿਕਲੇ ਸਪਾਊਸ ਕੇਸਿਸ ਦੇ ਉਸ university ਦੇ। ਇਸੇ ਕਰਕੇ ਉਹਨਾਂ ਨੇ ਹੋਰ ਰਿਲੈਕਸ ਕਰਤਾ। ਉਹਨਾਂ ਨੂੰ ਵੀ ਪਤਾ ਲੱਗ ਗਿਆ ਕਿ high commission ਬਹੁਤ ਪੋਜ਼ਿਟਿਵ ਹੈ ਸਪਾਊਸ ਦੇ ਕੇਸਿਸ ਨੂੰ ਵੀ ਲੈ ਕੇ। ਤੋ ਜਿਹੜਾ ਕੋਈ ਰੀਸੈਂਟਲੀ ਮੈਰਿਡ ਹੈ, ਦੋਨੋਂ ਬੈਚਲਰਸ ਕੀਤੀ ਹੋਈ ਹੈ, ਦੋਨੋਂ ਕਰੰਟਲੀ ਵਰਕਿੰਗ ਨੇ ਜਾਂ ਦੋਨਾਂ ਕੋਲ ਪ੍ਰੋਪਰ ਪ੍ਰੂਫ ਹੈਗੇ ਆ ਕਿ ਉਹ ਕਰੰਟਲੀ ਕੀ ਕਰ ਰਹੇ ਆ, ਉਹਨਾਂ ਨੂੰ ਬਹੁਤ ਈਜ਼ੀਲੀ visa ਮਿਲ ਜਾਏਗਾ, ਕੋਈ ਪ੍ਰੋਬਲਮ ਨਹੀਂ ਹੈ Australia ਦੇ ਵਿੱਚ। ਫਾਈਨੈਂਸ਼ੀਅਲ ਦੀ ਤੁਸੀਂ ਗੱਲ ਕੀਤੀ, ਦੇਖੋ, ਇਨਕਮ ਉਹੀ, ਅਗਰ ਸਪਾਊਸ ਦੇ ਨਾਲ ਜਾ ਰਹੇ ਹੋ ਤਾਂ 15 16 ਲੱਖ ਰੁਪਏ ਮਿਨੀਮਮ ਇਨਕਮ ਤੁਸੀਂ ਦਿਖਾਓ ਔਰ ਫਾਈਨੈਂਸ਼ੀਅਲਸ ਅਰਾਊਂਡ 40 42 ਲੱਖ ਦੇ ਆਸ-ਪਾਸ ਬਣਦੇ ਆ, ਜਿਹਦੇ ਚ ਇਨ-ਲਾਜ਼ ਫੈਮਿਲੀ ਔਰ ਲੜਕੀ ਦੀ ਆਪਣੀ ਫੈਮਿਲੀ ਜਾਂ ਲੜਕੇ ਦੀ ਆਪਣੀ ਫੈਮਿਲੀ ਵੀ ਦੋਨੋਂ ਮਿਲ ਕੇ ਵੀ ਫਾਈਨੈਂਸ਼ੀਅਲਸ ਦਿਖਾ ਦਿੰਦੇ ਆ। ਕੁਝ universities ਕਹਿੰਦੀਆਂ ਕਿ ਜਿਹੜੀ ਲੜਕੀ ਚਾਹੇ ਮੈਰਿਜ ਹੋ ਗਈ ਹੈ, ਉਹਦੇ ਪੇਰੈਂਟਸ ਜ਼ਿਆਦਾ ਫਾਈਨੈਂਸ਼ੀਅਲਸ ਦਿਖਾਣ, ਇਨ-ਲਾਜ਼ ਘੱਟ ਦਿਖਾਣ। ਕੁਝ universities ਕਹਿੰਦੀਆਂ ਚਾਹੇ ਸਾਰਾ ਪੈਸਾ ਇਨ-ਲਾਜ਼ ਵੀ ਦਿਖਾ ਦੇਣ। ਫਿਰ ਗੱਲ ਉੱਥੇ ਆ ਕੇ ਮੁੱਕਦੀ ਹੈ, ਜਦ ਤੱਕ ਤੁਸੀਂ ਆ ਕੇ ਸਾਨੂੰ ਮਿਲੋਗੇ ਨਹੀਂ, ਅਸੀਂ ਤੁਹਾਨੂੰ, ਹਰ university ਦੀ ਰਿਕੁਆਇਰਮੈਂਟ ਡਿਫਰੈਂਟ ਹੈ। ਤੁਸੀਂ ਇੱਕ university ਕੋਲੋਂ ਹਾਂ ਜਾਂ ਨਾ ਕਰਾ ਕੇ ਇਹ ਨਹੀਂ ਸੋਚ ਸਕਦੇ ਹੁਣ ਮੇਰਾ ਹੋਣਾ ਹੀ ਨਹੀਂ ਅਪਲਾਈ। ਅਗਰ ਇੱਕ university ਦੀ ਰਿਕੁਆਇਰਮੈਂਟ ਤੁਸੀਂ ਨਹੀਂ ਮੀਟ ਕਰ ਰਹੇ, ਤਾਂ ਉਹ ਤੁਸੀਂ ਦੂਸਰੀ university ਜ਼ਰੂਰ ਈਜ਼ੀਲੀ ਐਡਮਿਸ਼ਨ ਲੈ ਲੋਗੇ। ਸੋ ਇੱਕ ਵਾਰੀ ਮਿਲੋ ਜ਼ਰੂਰ, ਡਾਕੂਮੈਂਟ ਲੈ ਕੇ ਆਓ, ਸਾਨੂੰ ਦਿਖਾਓ, ਅਸੀਂ ਅਸੈਸਮੈਂਟ ਕਰਾਂਗੇ। ਅਸੀਂ ਕਿਸੇ ਨੂੰ ਵੀ ਬਿਨਾਂ ਰੀਜ਼ਨ ਤੋਂ ਨਾ ਅਸੀਂ ਅਪਲਾਈ ਕਰਨਾ ਚਾਹੁੰਦੇ ਹਾਂ, ਨਾ ਅਸੀਂ ਕਿਸੇ ਦਾ ਟਾਈਮ ਵੇਸਟ ਕਰਨਾ ਚਾਹੁੰਦੇ ਹਾਂ। ਅਗਰ ਤੁਹਾਡਾ ਅਪਲਾਈ ਹੁੰਦਾ ਹੋਏਗਾ university ਦੇ ਟਰਮਸ ਦੇ ਅਕੋਰਡਿੰਗ, ਉਹਨਾਂ ਦੀ ਐਡਮਿਸ਼ਨ ਰਿਕੁਆਇਰਮੈਂਟ ਦੇ ਅਕੋਰਡਿੰਗ, ਅਸੀਂ ਤਾਂ ਹੀ ਤੁਹਾਨੂੰ ਹਾਂ ਕਰਾਂਗੇ, ਹਾਂ ਤੁਹਾਡਾ ਅਪਲਾਈ ਹੋ ਜਾਏਗਾ। ਔਰ universities ਬਹੁਤ ਹੈ ਜਿਹੜੀਆਂ ਸਪਾਊਸ ਕੇਸਿਸ ਦੇ ਨਾਲ ਬੱਚਿਆਂ ਨੂੰ ਐਕਸੈਪਟ ਕਰਦੀਆਂ। ਕੋਈ ਵੀ ਬੱਚਾ, ਮੈਂ ਹੁਣ ਦੁਬਾਰਾ ਦੱਸਦਾ, ਬੈਚਲਰਸ ਕੀਤੀ ਹੋਈ ਹੈ, ਮਾਸਟਰਸ ਜਾਣਾ ਚਾਹੁੰਦਾ ਹੈ, ਮਾਸਟਰਸ ਕੀਤੀ ਹੋਈ ਹੈ, ਦੁਬਾਰਾ ਮਾਸਟਰਸ ਜਾਣਾ ਚਾਹੁੰਦਾ ਹੈ, PhD 'ਚ ਜਾਣਾ ਚਾਹੁੰਦਾ ਹੈ ਜਾਂ ਵਿਦ ਸਪਾਊਸ ਜਾਣਾ ਚਾਹੁੰਦਾ ਹੈ, ਇੱਕ ਵਾਰੀ ਸਟੱਡੀ ਸਕੁਅਰ ਦੇ ਆਫਿਸ ਜ਼ਰੂਰ ਆਓ, ਅਸੈਸਮੈਂਟ ਕਰਾਓ ਔਰ ਫਿਰ ਆਪਣਾ ਡਿਸੀਜਨ ਲਓ।
ਚਲੋ, ਬਹੁਤ ਹੀ ਮਹੱਤਵਪੂਰਨ ਇਨਫੋਰਮੇਸ਼ਨ ਸਾਡੇ ਨਾਲ ਸਾਂਝੀ ਕੀਤੀ ਹੈ ਮਨਪ੍ਰੀਤ ਚੀਮਾ ਜੀ ਨੇ। ਸਕਰੀਨ ਤੇ ਨੰਬਰ ਹੈ, ਉੱਪਰ ਕਾਲਿੰਗ ਹੈ, ਨੀਚੇ WhatsApp number ਹੈ। ਜ਼ਰੂਰ WhatsApp ਕਰੋ, ਕਾਲ ਕਰੋ, ਪੂਰੀ ਕਲੈਰਿਟੀ ਲਓ। ਅਪਲਾਈ ਕਰਨ ਤੋਂ ਪਹਿਲਾਂ ਇੱਕ ਵਾਰੀ ਚੀਮਾ ਜੀ ਨੂੰ ਜ਼ਰੂਰ ਮਿਲੋ। Thank you so much.
Thank you sir.